ਸੀਵਰੇਜ ਦਾ ਮਸਲਾ ਐਸਡੀਓ ਸਾਹਿਬ ਲਿਖ ਕੇ ਦੇਣਗੇ ਵੀ ਅਸੀਂ ਇੰਨੇ ਦਿਨਾਂ 'ਚ ਕਰਾਂਗੇ। ਇਹ 15 ਦਿਨ ਕਹਿੰਦੇ ਆ, ਆਪਾਂ ਇਹਨਾਂ ਨੂੰ 21 ਦਿਨ ਦਿੱਤੇ। ਅੱਜ ਤੋਂ 21 ਦਿਨਾਂ ਬਾਅਦ 15 ਅਗਸਤ ਹੈ। ਗੱਲ ਸਮਝੋ ਕਿੰਨੀ ਇੰਪੋਰਟੈਂਟ ਡੇਟ ਹੁੰਦੀ ਹੈ। ਫਿਰ ਉਸ ਦਿਨ ਮੈਂ, ਅੱਜ ਅਸੀਂ ਜ਼ੋਰ ਨਹੀਂ ਲਾਇਆ, ਫਿਰ ਉਸ ਦਿਨ ਮੈਨੂੰ ਮਜਬੂਰਨ ਬੰਦ ਦੀ ਕਾਲ ਦੇਣੀ ਪਊ ਸਾਰੇ ਬਾਜ਼ਾਰ ਦੀ, ਚਾਹੇ ਮੈਨੂੰ ਕੱਲਾ ਕੱਲਾ ਪਿੰਡ ਤੁਰ ਕੇ ਕੱਢਣਾ ਪਵੇ, 66 ਦੇ 66 ਪਿੰਡਾਂ 'ਚ ਇੱਥੇ ਇਕੱਠ ਹੋ।
ਬਦਨਾਮ ਉਹ ਹੁੰਦਾ।
ਤੇ ਕਿਉਂਕਿ ਹੁਣ ਸਾਡੇ ਵੀ ਨਾ ਜਿਹੜਾ ਪਾਣੀ ਆਪਾਂ ਕਹਿੰਦੇ ਸਾਡੇ ਸੀਵਰੇਜ ਦਾ ਪਾਣੀ ਸਿਰ ਉੱਤੋਂ ਦੀ ਲੰਘ ਗਿਆ। ਲੋਕ ਕਹਿੰਦੇ ਨੇ ਪਾਣੀ ਸਿਰ ਉੱਤੋਂ ਦੀ ਟੱਪ ਗਿਆ, ਤੇ ਪਾਣੀ ਸਾਡੇ ਉੱਤੋਂ ਦੀ ਲੰਘ ਗਿਆ। ਲੋਕ ਨਗਰ ਕੌਂਸਲ ਨੂੰ ਜਿੰਦੇ ਲਾ ਹਟੇ, ਸਭ ਕੁਝ ਕਰ ਹਟੇ। ਜਿਹੜਾ ਬੰਦਾ ਆਪਦੇ ਆਪ ਨੂੰ, ਅੱਗੇ ਚੋਣਾਂ ਵੀ ਆ ਰਹੀਆਂ ਨੇ ਐਮਸੀ ਦੀਆਂ, ਮੈਂ ਇਹਨੂੰ ਪੋਲੀਟੀਕਲ ਨਹੀਂ ਕਰਨਾ ਚਾਹੁੰਦਾ, ਆਪਦੇ ਆਪ ਨੂੰ, ਨਾਜੀ ਜੀ, ਇਹ ਵਾਲਾ ਐਮਸੀ ਸਾਹਿਬ ਇੱਧਰ ਧਿਆਨ ਦਿਓ। ਜਿਹੜਾ ਬੰਦਾ, ਮੈਂ ਉਦੋਂ ਰਘਵੀਰ ਤੇ ਫੌਜੀ ਨੂੰ ਵੀ ਕਿਹਾ ਸੀ, ਮੈਂ ਬੜੀ ਪਬਲਿਕਲੀ ਕਹਿ ਦਿੰਦਾ ਹੁੰਦਾ, ਮੈਨੂੰ ਕੋਈ ਐਮਐਲਏ ਦਾ ਸ਼ੌਂਕ ਨਹੀਂ, ਕੋਈ ਟਿਕਟ ਦਾ ਸ਼ੌਂਕ ਨਹੀਂ, ਸਾਰਾ ਕੁਝ ਵੇਖਿਆ ਮੈਂ, ਮੈਂ ਤੁਹਾਡੇ ਸਾਥ ਕਰਾਂ, ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ, ਮੈਨੂੰ ਇਸ ਰੇਸ 'ਚ ਨਾ ਪਾਇਆ ਕਰੋ। ਦੂਜੀ ਗੱਲ, ਜਿਹੜੇ ਐਮਸੀ ਨੂੰ ਲੱਗਦਾ ਹੈ ਕਿ ਮੈਂ ਇਨਕੰਪੀਟੈਂਟ ਹਾਂ, ਮੈਂ ਕੰਮ ਨਹੀਂ ਕਰ ਪਾ ਰਿਹਾ, ਚਾਹੇ ਪ੍ਰਧਾਨ ਸਾਥ ਨਹੀਂ ਦੇ ਰਿਹਾ, ਚਾਹੇ ਈਓ ਨਹੀਂ ਦੇ ਰਿਹਾ, ਅਸਤੀਫਾ ਦਿਓ। ਪਬਲਿਕ ਤੁਹਾਨੂੰ ਦੁਬਾਰੇ ਜਿਤਾ ਕੇ ਭੇਜੂਗੀ, ਤੁਹਾਡੇ ਨਾਲ ਖੜੀ ਹੈ। ਇਸ ਗੱਲ ਤੇ ਤਾੜੀਆਂ ਹੋਣੀ ਚਾਹੀਦੀ, ਠੀਕ ਹੈ? ਤੇ ਮੈਂ ਉਹਦਾ ਸਾਥ ਦੇਊਂਗਾ, ਵੋਟ ਵੀ ਮੰਗੂੰਗਾ, ਫੰਡ ਵੀ ਦੇਊਂਗਾ, ਕਿਉਂਕਿ ਯਾਰ ਪਰੇਸ਼ਾਨ ਅਸੀਂ। ਮੈਂ ਆਪਦੇ ਦਫ਼ਤਰ ਜਾਣਾ, ਮੈਂ ਹੁਣ ਵਾਰੀ ਵਾਰੀ ਕੀ ਬੋਲੀ ਜਾਵਾਂ? ਐਸਐਚਓ ਸਾਹਿਬ ਖੜੇ ਆ, ਡਿਪਟੀ ਸਾਹਿਬ ਖੜੇ ਆ, ਇਹ ਨੌਕਰੀ ਤੇ ਬੰਨੇ ਹੋਏ ਆ। ਸਹੁੰ ਖਵਾ ਕੇ ਕਿਸੇ ਅਫਸਰ ਨੂੰ ਪੁੱਛੋ ਵੀ ਕੋਈ ਮੌੜ ਆਉਣਾ ਪਸੰਦ ਕਰਦਾ ਜੇ ਨੌਕਰੀ ਦਾ ਨਾ ਬੰਨਿਆ ਹੋਵੇ? ਨੌਕਰੀ ਦੇ ਬੰਨੇ ਬੰਦੇ ਨੂੰ ਦਫ਼ਤਰ ਆਉਣਾ ਪੈਂਦਾ। ਐਸਡੀਐਮ ਦਾ ਦਫ਼ਤਰ ਕੋਈ ਦਫ਼ਤਰ ਹੈ, ਛੱਪੜ ਹੈ। ਮਲੇਰੀਆ, ਡਾਇਰੀਆ, ਟਾਈਫਾਇਡ, ਵੱਡੇ ਮੌੜ, ਛੋਟੇ ਮੌੜ, ਲੋਕ ਘਰ ਵੇਚਣ ਨੂੰ ਤਿਆਰ ਹੋ ਗਏ, ਕੋਈ ਰਿਸ਼ਤਾ ਕਰਾਉਣ ਨਹੀਂ ਆਉਂਦਾ। ਤੀਜੇ ਦਿਨ ਇੱਥੇ ਧਰਨਾ ਲੱਗਣ ਲੱਗ ਗਿਆ। ਸੋ ਮੇਰੀ ਬੇਨਤੀ ਹੈ, 15 ਦਿਨ ਛੱਡੋ ਐਸਡੀਓ ਸਾਹਿਬ, 20 ਦਿਨ ਲਓ, do your meeting. EO ਐਡਾ ਕੰਪੀਟੈਂਟ ਹੈ, ਉਹ ਫਿਰ ਕਹੂਗਾ ਦੇਖੋ ਬੋਲਿਆ। ਈਓ ਨੇ ਪਰਸੋਂ 4 ਦਿਨਾਂ ਨੂੰ ਪੇਸ਼ ਹੋਣਾ ਹੈ, ਉਹਨੇ ਨਾਲ ਗਿੱਦੜਬਾਹੇ ਦਾ ਚਾਰਜ ਲੈ ਲਿਆ ਵੀ ਜੇ ਮੈਂ ਮੌੜ ਸਾਰੀ ਬਣਾਤੀ, ਹੁਣ ਮੈਂ ਗਿੱਦੜਬਾਹੇ ਕੰਮ ਕਰੂੰਗਾ। I mean, it is shameful. ਤੁਸੀਂ ਯਾਰ ਬੈਠ ਜਾਓ, ਸੀਨੀਅਰ ਅਥਾਰਟੀ ਨਾਲ ਗੱਲ ਕਰੋ। ਐਮਐਲਏ ਜਿੱਥੇ ਨਾ ਸਾਥ ਦੇਊਗਾ, ਅਸੀਂ ਸਾਥ ਦੇਵਾਂਗੇ ਪ੍ਰਧਾਨ ਦਾ। ਸਾਡੇ ਪ੍ਰਧਾਨ ਜੀ ਇਹ ਵੀ ਸ਼ਹਿਰ 'ਚ ਰਹਿੰਦੇ ਆ। ਪ੍ਰਧਾਨ ਜੀ, ਸਾਡਾ ਤੁਹਾਨੂੰ ਸਾਥ ਹੈ, ਤੁਸੀਂ ਸਾਨੂੰ ਸਾਥ ਦਿਓ, ਤੁਸੀਂ ਓਪਨਲੀ ਬੋਲੋ, ਸਰਕਾਰੇ ਦੁਆਰੇ ਬੋਲੋ, ਅਸੀਂ ਤੁਹਾਡੇ ਨਾਲ ਆ। ਸੋ ਮੈਂ ਇੰਨੀ ਗੱਲ ਕਹਿਣਾ ਜੀ, ਇਹ ਤਿੰਨ ਗੱਲਾਂ ਆਪਾਂ ਨੂੰ ਰਿਟਨ 'ਚ ਮਿਲਦੀਆਂ ਅੱਜ ਹੁਣੇ ਕਿ ਇੱਕ ਤੇ ਬੱਸਾਂ ਅੰਦਰ ਆਉਣਗੀਆਂ, ਇੱਕ ਜਿਹੜੀ।